ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਝੋਟੀਆਂ ਤੁਹਾਨੂੰ ਆਪਾਂ ਪੰਜ ਦਿਖਾ ਦਾਂਗੇ। ਬਾਈ ਕਾਲੇ ਕੋਲੇ ਪਹੁੰਚੇ ਹੋਏ ਆ। ਇੱਕ ਤਾਂ ਚਾਰ ਦੰਦ ਕੱਟੀ ਦਾ ਤੋਹਫਾ ਦਿਖਾਊਂਗਾ ਤੇ ਇੱਕ ਦਿਖਾਵਾਂਗੇ ਤੋਕੜ ਗੱਬਣ ਐਨ ਫੁੱਲ ਕੁਆਲਿਟੀ ਵਾਲੀ, ਤਿੰਨ ਮਹੀਨਿਆਂ ਦੀ ਚੈੱਕ ਪਾਸ, ਨਾਲ ਬੱਚਾ ਤੇ ਦੁੱਧ ਦੀ ਵੀ ਉਹਦੀ ਬਾਈ ਕਹਿੰਦਾ ਤੋਕੜ ਗੱਬਣ ਦੀ ਵੀ ਗਾਰੰਟੀ ਦੇ ਕੇ ਤੋਰੂੰਗਾ। ਤੇ ਬਾਕੀ ਗੱਲਬਾਤ ਤੁਹਾਡੀ ਕਾਲੇ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜੇ ਰੇਟ ਨੇ ਰੇਟ ਸਾਰੀਆਂ ਦੇ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕਾਲੇ ਇੱਧਰਲੇ ਬੰਨੇ ਫਿਰ, ਆ ਜਾ ਆ ਜਾ। ਹੋਰ ਕਿਵੇਂ ਆ?
ਵਧੀਆ ਵਧੀਆ ਗੁਰੀ ਬਾਈ, ਵਧੀਆ।
ਚੜ੍ਹਦੀ ਕਲਾ, ਚੱਲਦਾ ਕੰਮ ਓਕੇ ਹੈ, ਖੁਸ਼ ਆ ਪੂਰਾ।
ਐਨ ਚੜ੍ਹਦੀ ਕਲਾ, ਐਨ ਵਧੀਆ ਹੈ, ਕਿਰਪਾ ਹੈ। ਹੋਰ ਇਧਰ ਕਰਾਂਗੇ ਇੱਕ ਨੰਬਰ ਦਾ।
ਕਿਹੜੇ ਪਾਸੋਂ ਸ਼ੁਰੂ ਕਰੀਏ? ਹੈ ਐਂਡ ਤੇ ਦਿਖਾਵਾਂਗੇ ਤੋਕੜ ਗੱਬਣ।
ਹਾਂ ਹਾਂ, ਤੋਕੜ ਗੱਬਣ ਐਂਡ ਤੇ ਦਿਖਾ ਦਾਂਗੇ, ਇੱਥੋਂ ਕਰਦੇ ਸਟਾਰਟ।
ਆ ਜਾ ਕਰੀ ਲਿਆ ਇੱਧਰਲੇ ਬੰਨੇ ਕੈਮਰਾ ਬੰਨੇ ਹੋ ਜਾ। ਪਹਿਲਾਂ ਤਾਂ ਇਹਦੇ ਥਣਾਂ ਦੀ ਮਾਰ ਦੇ ਆਰਡਰ ਕੁਆਲਿਟੀ ਕਰਾ ਦੇ ਚੈੱਕ। ਸੂਆ ਕਿਹੜਾ ਜੀ ਇਹਦਾ?
ਸੂਆ ਪਹਿਲਾ ਵੀਰੇ, ਚੌਗੀ ਹਲੇ ਦੰਦਾਂ ਦੀ।
ਪਹਿਲਣ ਥਣ ਬੜਾ ਲੱਗਿਆ ਯਾਰ,
ਬਾਈ ਯਾਰ ਇਹੋ ਜਿਹਾ ਥਾਣਾ ਜਵਾਬ ਨਹੀਂ ਮਿਲਦਾ ਸੀ ਛੇਤੀ ਵੀਰੇ।
ਦੂਜੇ ਤੀਜੇ ਸੂਏ ਨੂੰ ਬਣਦਾ ਇਹ ਥਣ ਜਾ ਕੇ।
ਐ ਨਾਲੇ ਵੀ ਆਪਾਂ ਬਾਹਲੀ ਪ੍ਰਮਾਤਮਾ ਕਰੇ ਇਹਨੂੰ ਉਮਰ ਲੱਗੇ ਵਧੀਆ, ਤੇ ਸਤਾਰਾਂ ਅਠਾਰਾਂ ਦੇ ਪਹੁੰਚਣਾ ਝੋਟੀ ਨੇ ਦੂਜੇ ਸੂਏ 'ਚ ਜਾ ਕੇ।
ਤੋਰ ਬਾਈ। ਠੀਕ ਹੈ। ਦੰਦਾਂ 'ਚ ਕਿਵੇਂ?
ਐਤਕੀ ਚੌਦਾਂ ਪੰਦਰਾਂ ਐਤਕੀ ਦੇ ਦੂਗੀ।
ਦੰਦਾਂ 'ਚ ਕਿਵੇਂ ਆ?
ਦੰਦਾਂ ਚੌਗੀ ਹਜੇ।
ਦੰਦਾਂ 'ਚ ਆ ਗਈ ਚਾਰ ਦੰਦ ਤੇ ਕੱਦ ਇਹਦਾ ਆ ਗਿਆ ਸੱਜਣੋ ਫੁੱਲ ਵੱਡਾ ਕਹਿ ਲੈਂਦੇ ਜਿਹਨੂੰ, ਉਹ ਕੱਦ ਆ। ਵੱਡੀ ਬੁੱਢੀ ਝੋਟੀ ਵਾਲੀ ਆ ਤੇ ਥਣ ਦਾ ਸਾਈਜ਼ ਆ ਜਿਹੜਾ ਉਹ ਵੀ ਬੜਾ ਕਮਾਲ ਦਾ ਲੱਗਿਆ, ਸਿਰਾ ਹੀ ਆ ਜਮੀ ਐਂਡੀ ਕਹਿੰਦੇ ਆ ਜਿਹਨੂੰ, ਉਹ ਗੱਲਬਾਤ ਆ ਬਾਡੀ ਵਾਲੇ ਪੱਖ ਤੋਂ, ਥਣ ਦੇ ਸਾਈਜ਼ ਤੋਂ ਤੇ ਚਬਾਈ ਵਾਲੇ ਪੱਖ ਤੋਂ।
ਲੈ ਲੈ,
ਇਹ ਐਂ ਦੀ ਲੈ ਜਾ ਇੱਧਰਲੇ ਬੰਨੇ, ਥੋੜਾ ਬੱਚੇ ਦਾ ਕਰਦੀ ਆ। ਲਿਆ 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 ਘੁਮਾ ਲਿਆ ਕੇ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਲਿਆ।
ਬੱਚੇ ਦਾ ਵਾਲਾ ਕਰਦੀ ਹੈ।
ਸੂਈ ਨੂੰ ਕਹਿ ਦਿਨ ਹੋ ਗਏ ਇਹਨੂੰ ਕਾਲੇ?
ਸੂਈ ਨੂੰ ਹੋ ਗਿਆ ਨਾ ਹਫਤਾ ਵੀਰੇ।
ਇੱਕ ਹਫਤਾ ਆ ਥੱਲੇ ਥੱਲੇ ਲੈ ਜੀ ਘੁਮਾ।
ਹਾਂ, ਹਫਤੇ ਦੇ ਵਿੱਚ ਵਿੱਚ ਨੇ ਤਿੰਨੇ ਜਾਨਵਰ।
ਹਫਤੇ ਦੀ ਸੂਈ ਹੋਈ ਆ। ਬੱਚਾ ਕੀ ਆ ਨਾਲ?
ਬੱਚਾ ਕੱਟਾ ਹੈ ਵੀਰੇ।
ਨਾਲ ਆ ਗਿਆ ਮੇਲ ਕਾਫ। ਤੇ ਦੁੱਧ ਹੁਣ ਹਾਜ਼ਰ ਕਿੰਨਾ ਕਾਲੇ?
ਦੁੱਧ ਬਾਰਾਂ ਦੇ ਪੂਰੀ ਓਟ ਹੋਊਗੀ, ਜਿਵੇਂ ਮਰਜ਼ੀ ਗਾਰੰਟੀ ਦੇ ਬੰਦਾ ਲੈ ਜੇ।
ਬਾਰਾਂ ਕਿਲੋ ਹੈਗਾ।
ਐਨ ਵੀਰੇ ਉਹੀ ਤਾਂ ਗੱਲ ਹੈ ਵੀ ਦੂਜੇ ਸੂਏ, ਜਿਵੇਂ ਤੂੰ ਕਹਿੰਦੀ ਹੈ ਨਾ, ਦੂਜੇ ਸੂਏ ਜਾ ਕੇ ਤਾਂ ਸਤਾਰਾਂ ਅਠਾਰਾਂ ਤੇ ਪਹੁੰਚੂਗੀ, ਚੌਦਾਂ ਪੰਦਰਾਂ ਦਾ।
ਆ ਲੈ ਵੱਡੀ ਬੁੱਢੀ ਵਾਲੀ ਆ, ਸੱਚੋ ਚਾਰ ਦੰਦ ਦੀ ਆ।
ਵੀਰੇ ਵੀਰੇ ਚੌਗੀ ਹਜੇ, ਆਪਾਂ ਦੰਦ ਪੱਟ ਕੇ ਵੀ ਦਿਖਾ ਦਾਂਗੇ। ਇਹ ਮਾੜਾ ਜਿਹਾ ਖੜ ਗਈ ਥੋੜਾ ਕੈਮਰੇ ਜਦੋਂ ਤੱਕਦੀ ਹੈ।
ਠੀਕ ਆ ਗੱਲ ਆ। ਦੰਦਾਂ ਚ ਆ ਗਈ ਚਾਰ ਦੰਦ, ਥੋੜਾ ਜਿਹਾ ਸੰਗੇ ਵਾਲੀ ਸਮਾਨ ਤੋਂ ਡਰਦੀ ਆ, ਪਰ ਕੁਆਲਿਟੀ ਝੋਟੀ ਚ ਬਾਲੀ ਚੰਗੀ ਆ ਯਾਰ।
ਹੂੰ ਵੀਰੇ ਸਾਰੇ ਪਾਸੋਂ ਐਨ ਚੰਗੀ ਹੈ, ਕੱਟੀਆਂ ਨਹੀਂ ਹੈਗਾ।
ਥਣ ਦਾ ਸਾਈਜ਼, ਆਰਡਰ ਕੁਆਲਿਟੀ।
ਬੱਚਾ ਲਾ ਕੇ ਤਾਰਾ ਮਾਰਾਂਗੇ ਤਾਂ
ਤੇ ਇੱਕ ਮਿੰਟ ਇਧਰੋਂ ਵੀ ਦਿਖਾ ਲਈ ਗਰੀ, ਪਿਛਾਂ ਵਾਲੇ ਪੱਖ ਤੋਂ ਥੋੜਾ ਜਿਹਾ ਡਰਦੀ ਆ, ਇੱਥੋਂ ਦਿਖਾ ਦੇ। ਕੁਆਲਿਟੀ ਕਬੂਲਟੀ ਤੇ ਵੱਡੀ ਬੁੱਢੀ ਵਾਲਾ ਤਾਂ ਕੋਈ ਲੇਖਾ ਹੀ ਨਹੀਂ ਹੈਗਾ। ਉਹ ਖੜਾ ਇਹਦਾ ਬੱਚਾ। ਕਿੰਨੇ ਕੁ ਦਿਨ ਦਾ ਸੂਆ ਦਾ ਕਾਲੇ?
ਹਫਤੇ ਦੇ ਵਿੱਚ ਵਿੱਚ ਹੈ ਵੀਰੇ ਹਲੇ।
ਠੀਕ ਆ ਗੱਲ। ਹਫਤੇ ਦੇ ਵਿੱਚ ਵਿੱਚ ਸੂਆ, ਦੰਦਾਂ 'ਚ ਚਾਰ ਦੰਦ, ਬਾਰਾਂ ਕਿਲੋ ਇਸ ਟਾਈਮ ਹਾਜ਼ਰ ਆ।
ਹਾਂ ਐਨ ਹਾਜ਼ਰ ਵੀਰੇ, ਜਿਵੇਂ ਚਾਹੇ ਦੋ ਟਾਈਮ ਤਿੰਨ ਟਾਈਮ ਚੋ ਕੇ ਬੰਦਾ ਫਿਰ ਲੈ ਵੀਰੇ ਯਾਰ ਪਾਊਗੀ ਚੌਦਾਂ ਪੰਦਰਾਂ ਦਾ ਪਾਊਗੀ ਝੋਟੀ।
ਪਾ ਦੂਗੀ ਚੌਦਾਂ ਕਿਲੋ ਹੈ। ਪੈਸੇ ਕਿੰਨੇ ਲਵੇਂਗਾ ਕਾਲੇ ਦੇ?
ਇਹਦਾ ਇੱਕ ਪੰਤਾਲੀ ਲੈ ਲਾਂਗੇ ਗੁਰੀ।
ਇੱਕ ਲੱਖ ਤੇ ਪੰਤਾਲੀ।
ਹਾਂ ਮਾਨ ਤਾਂ ਨਹੀਂ ਕਰਾਂਗੇ।
ਮਾਨ ਤਾਨ ਜਾਇ ਚੋ ਕੋਈ।
ਇੱਕ ਬੇਨਤੀ ਪਤਾ ਕੀ ਆਪਾਂ ਦੇਖ, ਤੈਨੂੰ ਵੀ ਪਤਾ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਤੇਰੇ ਚੈਨਲ ਤੇ ਵੀਡੀਓ ਪਾਉਂਦੇ ਨੂੰ, ਤੇ ਆਪਾਂ ਨਾ ਖਿੱਚ ਕੇ ਰੇਟ ਪਾਉਂਦੇ ਹਾਂ ਗੁਰੀ, ਫਿਰ ਵੀ ਬੰਦਾ ਨਾ ਜੇ ਫਿਰ ਵੀ ਹਾਂ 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 ਹੈਂ।
ਹਾਂਜੀ ਠੀਕ ਆ ਗੱਲ। ਆ ਰੇਟ ਬਾਈ ਦਾ ਤੁਹਾਨੂੰ ਸ਼ੁਰੂ ਜੀ ਦੱਸਦਾ ਨਾ ਵੀ ਰੇਟ ਫਿਕਸ ਜੇ ਨੇ, ਥੋੜਾ ਬਹੁਤਾ ਮਾਨਤਾ ਨਹੀਂ ਇਹਦੇ ਚੋਂ ਹੋਊਗਾ। ਤੇ ਹੁਣ ਮਾਰਦੇ
ਚਲੋ ਕਈ ਮਿੱਤਰ ਬਦੇ ਬੇਲੀ ਕੀ ਕਰਦੇ ਨੇ, ਫੋਨ ਲਾ ਲੈਂਦੇ ਨੇ ਵੀ ਬਾਹਲਾ ਥੱਲੇ ਬਾਹਲੇ ਥੱਲੇ ਵਾਲਾ ਤਾਂ ਆਪਾਂ ਨੂੰ ਫੋਨ ਵੀ ਨਾ ਲਾਇਆ ਕਰੇ।
ਠੀਕ
ਬੇਨਤੀ ਹੋ ਹੱਥ ਬੰਨ ਕੇ ਵੀ ਬਾਹਲਾ ਆਪਣਾ ਫਰਕ ਤਾਂ ਹੁੰਦਾ ਨਹੀਂ, ਦੇਖ ਆਪਾਂ ਪਹਿਲਾਂ ਹੀ ਖਿੱਚ ਕੇ ਲਾਉਂਦੇ ਹਾਂ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਤੇ ਹੁਣ ਮਾਰਦੇ ਗਾਰੀ ਦੋ ਨੰਬਰ ਵਾਲੀ ਝੋਟੀ ਤੇ ਕੈਮਰਾ।
ਤੇ ਧਾਰਾਂ ਤੁਹਾਨੂੰ ਮੈਂ ਸਾਰੀਆਂ ਦੀਆਂ ਮਾਰ ਕੇ ਦਿਖਾਊਂਗਾ ਕੱਲੀ ਕੱਲੀ ਦੀਆਂ।
ਹਾਂਜੀ ਬਾਈ।
ਉਹ ਕਲਿੱਪ ਆ ਜਿਹੜੀ, ਉਹ ਕਲਿੱਪ ਮੈਂ ਲਾਸਟ ਤੇ ਲਾ ਦੂੰਗਾ, ਉਦੋਂ ਚੈੱਕ ਕਰ ਲਿਓ।
ਨਾ ਆਪਾਂ ਹੁਣ ਨਾਲ ਦੀ ਨਾਲ ਮਾਰੀ ਜਾਂਦੇ ਆ।
ਆ ਨਾਲ ਦੀ ਨਾਲ ਮਾਰਨੀ ਤਾਂ ਤੂੰ ਇਹਦਾ ਬੱਚਾ ਭਾਈ ਲਾ ਦੇ।
ਮੈਂ ਤੂੰ ਬੱਚਾ ਲਾ ਕੁਲਵਿੰਦਰ ਮੈਨੂੰ ਫੜਾ।
ਹਾਂ, ਤੂੰ ਇਹਨੂੰ ਤੋੜ ਦੇ ਖੋਲ ਕੇ, ਇਹਦਾ ਬੱਚਾ ਲਾ ਦੇ, ਨਾਲ ਦੀ ਨਾਲ ਦਿਖਾਈ ਜਾਂਦੇ ਮਾਰ ਕੇ ਤੁਹਾਨੂੰ। ਇਹਦੇ ਨਾਲ ਕੱਟੀ ਆ ਹਨਾ, ਆ ਇਹਦੇ ਨਾਲ ਆ ਗਈ ਕੱਟੀ।
ਹਾਂ, ਇਹ ਦੋ ਨਾਲ ਕੱਟੀਆਂ ਨੇ ਵੀਰੇ।
ਇਹਦਾ ਸੂਆ ਕਿਹੜਾ ਬਾਈ?
ਇਹ ਦੂਜਾ ਸੂਆ ਵੀਰੇ ਇਹਦਾ।
ਦੂਜਾ ਸੂਆ। ਕੈ ਕੁ ਦਿਨ ਦੀ ਸੂਈ ਆ ਇਹ?
ਇਹਨੂੰ ਹੋ ਗਏ ਨੌ ਦਿਨ, ਅੱਠ ਨੌ ਦਿਨ, ਦਸ ਦਿਨਾਂ ਦੇ ਵਿੱਚ ਵਿੱਚ ਹੈ ਬੱਚਾ। ਨੌ ਦਾ
ਨੌ ਤੋਂ ਦਸ ਦਿਨਾਂ ਦੀ ਸੂਈ ਆ। ਥਣ ਥੁਣੇ ਨੂੰ ਵੀ ਚੰਗਾ ਲੱਗਿਆ ਨਾ।
ਦੁੱਧ ਤੇਰਾਂ ਦੀ ਐ ਓਟੇ ਦੀ ਹੋਊਗੀ।
ਠੀਕ ਆ ਗੱਲ।
ਹਾਂ, ਤੇਰਾਂ ਕਿਲੋ ਐ ਐ ਲੀਟਰ ਮਰਮਾ, ਮੈਲੇ ਹਲੇ ਨਹੀਂ ਚੱਲੀ ਹੈਗੀ।
ਕਿੰਨਾ ਹਾਜ਼ਰ ਆ ਹੁਣ? ਮੈਲੇ ਤਾਂ ਨਹੀਂ ਚੱਲੀ ਅਜੇ? ਮੈਲੇ ਚੱਲ ਕੇ ਚੌਦਾਂ ਪੰਦਰਾਂ ਤੇ ਜਾਓ।
ਪੰਦਰਾਂ ਕਿਲੋ ਦੀ ਓਟ ਤੇ ਆਈ ਹੈ ਝੋਟੀ।
ਠੀਕ ਆ ਗੱਲ।
ਆਪਾਂ ਪਤਾ ਕੀ ਗੱਲ ਹੈ, ਇੱਕ ਦਿਨ ਹੋਰ ਦੱਸਦਾ ਬਾਈ ਗੱਲ ਗੁਰੀ, ਉਧਰੋਂ ਆਪਣੀ ਮਈਆਂ ਆਉਂਦੀਆਂ ਓਟ ਤੇ, ਫਿਰ ਆਪਾਂ ਤੀਜੀ ਜਗ੍ਹਾ ਅੱਗੇ ਓਟ ਆਟ ਵਾਲਾ ਕੰਮ ਗਲਤ ਹੋ ਜਾਂਦਾ।
ਹਾਂਜੀ,
ਅਗਲਾ ਕਹਿੰਦਾ ਵੀ ਤੇਰੇ ਕਿੱਲੇ ਤਾਂ ਠੀਕ ਹੈ, ਅੱਗੇ ਤੀਜੀ ਜਗ੍ਹਾ ਪਾਵੇ ਨਾ ਪਾਵੇ ਬੰਦਾ ਨਾ, ਇਹ ਗੱਲ ਹੋ ਜਾਂਦੀ ਹੈ।
ਠੀਕ ਆ ਗੱਲ। ਆ ਦੁੱਧ ਬਾਈ ਕਹਿੰਦਾ ਅੱਜ ਤੇਰਾਂ ਕਿੱਲੋ ਇਹਦੇ ਕੋਲੇ ਹਾਜ਼ਰ ਹੈ। ਆ ਲੈ ਲੈ ਚੱਲ ਇੱਧਰਲੇ ਬੰਨੀ ਘੁਮਾ ਕੇ ਲੈ ਚੱਲ। ਤੇਰਾਂ ਕਿੱਲੋ ਦੁੱਧ ਹਾਜ਼ਰ ਆ, ਸੂਆ ਦੂਜਾ, ਨਾਲ ਕੱਟੀ ਆ।
ਖੜ ਜਾ ਤੇ ਬਾਹਲਾ ਮੋਟੇ ਮੋਟੇ ਚੋਣਨੇ ਆਪਾਂ ਦੋ ਮਿੰਟਾਂ 'ਚ ਹੁਣ ਲਿਖ ਲਿਓ ਲਾਟਰੀ ਕੱਲੀ ਕੱਲੀ ਦੀ।
ਚੋਣ ਚਵਾਉਣ ਦੀ ਕਿਵੇਂ ਆ? ਠੀਕ ਆ ਗੱਲ। ਆ ਬੰਦ ਘੁਮਾ ਕੇ। ਕੱਦ ਕਾਠ ਇਹਦਾ ਵੀ ਚੰਗਾ ਤੇ ਲੰਬੀ ਲੰਬੀ ਵੀ ਬਹੁਤ ਆ ਕੱਟੀ ਜੇ ਗੱਲ ਕਰ ਲਈਏ।
ਦਬਾ ਦੇ ਕੇ ਨਾ ਕਿਹੜਾ ਮੈਨੂੰ ਝੋਟੀ ਸੋਹਣੀ ਲੱਗੀ ਜਾਂਦੀ ਹੈ।
ਚੋਣ ਚਵਾਉਣ ਦੀ ਬਾਈ ਕਹਿੰਦਾ ਹੈਗੀ ਆ ਓਕੇ ਦੀ ਰਿਪੋਰਟ ਆ। ਤੇ ਬਾਕੀ ਸੂਆ ਆ ਗਈ ਦੂਜਾ ਤੇ ਦੁੱਧ ਪਾ ਦੂਗੀ ਪੰਦਰਾਂ ਕੁ ਕਿੱਲੋ। ਆਰਡਰ ਵੀ ਸੋਹਣਾ ਰੱਖਦੀ ਆ, ਬਟਨ ਵਾਲਾ ਆਰਡਰ ਰੱਖਦੀ ਆ।
ਹਾਂ ਬਾਈ,
ਤੇ ਬਾਕੀ ਚੋਣ ਚਵਾਉਣ ਦੀ ਤਾਂ ਸੌ ਦੀ ਸੌ ਆ, ਉਹ ਤੁਹਾਨੂੰ ਚੈੱਕ ਆਪਾਂ ਹੁਣ ਕਰਾ ਦਾਂਗੇ। ਇੱਕ ਨੰਬਰ ਵਾਲੀ ਕੱਟੀ ਵੀ ਕਰਾ ਦਾਂਗੇ, ਕੱਲੀ ਕੱਲੀ ਨਾਲ ਧਾਰਾ ਮਾਰ ਕੇ ਦਿਖਾ ਦੂੰਗਾ ਬੱਚੇ ਲਾ ਕੇ ਤਾਜ਼ੀਆਂ ਝੋਟੀਆਂ ਨੂੰ।
ਆ ਗਈ ਹੋਣੀ, ਆ ਗਈ।
ਤੇ ਇਹਦੇ ਇਹਦੇ ਕਾਲੇ ਪੈਸੇ ਕਿੰਨੇ ਲਵਾਂਗੇ ਫਿਰ?
ਇਹਦਾ ਲੈ ਲਾਂਗੇ ਵੀਰੇ ਇੱਕ ਚਾਲੀ ਗੁਰੀ।
ਇੱਕ ਲੱਖ ਤੇ ਚਾਲੀ ਹਜ਼ਾਰ।
ਹਾਂ, ਜੇ ਜੋੜਾ ਜਾਂਦਾ ਤਾਂ ਆਪਾਂ ਇਹਦਾ ਪੰਤਾਲੀ, ਇਹਦਾ ਚਾਲੀ, ਆਪਾਂ ਮਾਨਤਾਨ ਜੋੜੇ 'ਚ ਵਧੀਆ ਕਰ ਦਾਂਗੇ, ਕੱਲੀ ਝੋਟੀ 'ਚ ਵੀ ਕਰ ਦਾਂਗੇ ਬਾਲਾ।
ਹਾਂਜੀ, ਠੀਕ ਹੈ ਗੱਲ। ਇੱਥੋਂ ਦਿਖਾ ਦੇ। ਬਾਹਲਾ ਜ਼ਿਆਦਾ ਫਰਕ ਵਾਲਾ ਸੀਨ ਨਹੀਂ ਹੁੰਦਾ। ਨਾਲ ਇਹਦੇ ਕੱਟੀ ਆ, ਕੱਟੀ ਤੇ ਵੀ ਮਾਰਦੇ ਕਰੀ ਕੈਮਰਾ। ਆ ਗਈ ਬਾਈ, ਆ ਗਈ ਤਾਂ ਕਰਦੇ ਬੰਨੇ।
ਆ ਗਈ ਬੰਦੇ ਬੱਚਾ ਗੁਰਵਿੰਦਰ, ਫਿਰ ਮਾਰਾਂ ਉਹ ਕਰ ਦਾਂਗੇ।
ਧਾਰਾਂ ਦਿਖਾ ਦੇ ਮਾਰ ਕੇ ਇਹਦੀਆਂ।
ਦੇਖ ਦੇਖ
ਥਣ ਦਿਖਾ ਗਰੀ ਕੈਸਾ ਕੱਢਿਆ ਓਏ।
ਥਣ ਭਾਈ ਯਾਰ, ਉਹ ਅਗਲਾ ਕਹਿ ਦਿੰਦਾ ਪਹਿਲਾਂ ਨੂੰ ਇਹੋ ਜਿਹਾ ਥਣ ਕੱਟੀ ਨੂੰ ਨਹੀਂ ਲੱਗਦਾ, ਦੰਦਾਂ ਦੀ ਚੌਕੀ ਹੈ ਹਜੇ।
ਆ ਚਾਰ ਦੰਦ ਹੀ ਆ ਦੰਦਾਂ 'ਚ, ਪਰ ਥਣ ਬੜਾ ਕਮਾਲ ਦਾ ਲੱਗਿਆ ਚਾਰ ਦੰਦ ਕੱਟੀ ਨੂੰ।
ਹਾਂ, ਧਾਰ ਦੇ ਦੇ ਪਹਿਲਾਂ ਗੁਰਵਿੰਦਰ, ਬਾਲਟੀ ਲਿਆਵਾਂ ਓਏ ਸੱਚੋਂ
ਆ ਬਾਲਟੀ ਲੈ ਆ, ਹੁਣ ਦੋ ਦੋ ਧਾਰਾਂ ਮਾਰਦੇ ਚਲੇ ਦੀਆਂ ਤਾਂ ਦੂਜੀ ਦੀਆਂ ਬਾਲਟੀ 'ਚ ਮਾਰ ਦਾਂਗੇ।
ਯਾਰ। ਥੱਲੇ ਨਾ ਬਹੁਤ ਬੰਦੇ ਉਹ ਕਰਨ ਲੱਗ ਗਏ, ਮੈਂ ਕਹਿੰਦਾ ਤੇਰੇ ਚ ਮਾਰ ਦੇ ਥਣ ਤੋਂ ਧੋ ਦੇ ਥਣ, ਪਾਣੀ ਡੋਲਦੀ, ਪਾਣੀ ਰੱਖੀ
ਬਾਲਟੀ 'ਚ ਥਣ ਥਣ ਧੋ ਕੇ ਮਾਰਦੇ ਸਮਾਰ ਕੇ। ਬਾਕੀ ਥਣ ਐ ਲੱਗਿਆ ਸਿਰਾ ਕਹਿ ਲਈਏ ਜਿਹਨੂੰ ਆਪਾਂ।
ਬਾਈ ਯਾਰ।
ਬਾ ਮਾਰਦੇ ਕਰਦੇ ਨੇ ਬਾਈ, ਲੰਬੀ ਨਾ ਕਰ ਵੀਡੀਓ।
ਪੀੜੀ ਦੇ ਗੁਰੀ ਜਿਵੇਂ ਕਹਿੰਦੇ ਨਾ ਪੀੜੀ ਦੇ ਪਾਵੇ ਵਾਲਾ ਕੰਮ ਉਹ ਹੈ, ਲੋਟ ਕਰਤਾ ਅੱਗੇ ਜੇ ਹੋ
ਹਾਂ, ਤੇ ਲੱਗਿਆ ਵੀ ਦੂਰਾ ਥਣ ਹੈ। ਨਹੀਂ ਨਹੀਂ ਫਿੱਟਾ ਫਿੱਟਾ ਹੈ ਨਾ, ਫੋਕੀ ਆ ਜਵਾਈ ਦਾ ਜਮਾ,
ਲੋ ਸੇਠ ਸੇਠ ਪਾਣਾ ਪਿਛਾਂ ਵਾਲਾ ਬੈਠੇ,
ਕੋਈ ਗੱਲ ਨਹੀਂ।
ਔਖਾ ਜਿਹਾ ਹੋ ਰਿਹਾ ਜੀ।
ਤੇ ਇੱਧਰ ਇੱਥੋਂ ਇੱਥੋਂ ਦਿਖਾ ਦੇ।
ਆ ਚੋਣ ਚੈੱਕ ਕਰ ਸਕਦੇ ਆ, ਚੋਣ ਦਾ ਫੁੱਲ ਮੋਟਾ।
ਚੋਣ ਦਾ ਤਾਂ ਬਾਈ ਆਪਣੇ ਬੰਦਾ ਐਕਸਟਰਾ ਵੀ ਵੀਡੀਓ ਕਾਲ ਲਾ ਕੇ ਫਿਰ ਵੀ ਆਪਣੇ ਨਾਲ ਸੰਪਰਕ ਕਰ ਲੇ।
ਠੀਕ ਆ ਜੀ, ਬਾਹ ਛੱਡ ਦੇ ਬਾਈ।
ਹਾਂ, ਫਿਰ ਵੀ ਚੋਣ ਚੋਣ ਦਾ
ਆ ਮੱਝ ਆ ਗਈ ਤੇਰੀ। ਤੇ ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਆ ਇੱਕ ਚਾਲੀ ਦੀ, ਮਾਨਤਾਨ ਉਹ ਚ ਹੋ ਜੂ।
ਪੰਤਾਲੀ ਹਜ਼ਾਰ ਦੀ। ਹਾਂ, ਮਾਨ ਤਾਨ ਕਰ ਕਰ ਦਾਂਗੇ ਵੀਰੇ, ਕਰ ਦਾਂਗੇ।
ਵੱਡੀ ਬੁੱਢੀ ਇਹ ਵੀ ਪੂਰੀ ਆ, ਵੱਡੀ ਬੁੱਢੀ ਇਹ ਵੀ ਫੁੱਲ ਆ। ਤੇ ਹੁਣ ਮਾਰਦੇ ਗਰੀ ਇਹ ਤੇ ਕੈਮਰਾ ਤਿੰਨ ਨੰਬਰ ਵਾਲੀ ਦੇ ਆਰਡਰ ਕੁਆਲਿਟੀ ਕਰਾ ਦੇ ਚੈੱਕ ਪਹਿਲਾਂ।
ਹਾਂ ਹਾਂ ਇਹਦਾ ਵੀ ਲਾ ਦੇ, ਇਹਦਾ ਲਾ ਬੱਚਾ ਤੂੰ। ਪਰਲਾ ਬੱਚਾ ਪਰਲਾ ਬੱਚਾ ਨਾ ਪਰਲਾ ਬੱਚਾ ਨਾ ਉਹ ਕਰਨਾ ਸੀ ਪਰਾਂ, ਇਹ ਬੱਚਾ ਹਲੇ ਜਾਊਗਾ ਤੈਨੂੰ ਛੱਡ ਕੇ ਛੱਡ ਕੇ ਕਰਦੇ ਪਰਾਂ ਦੀ ਬੰਦੇ ਉਲਟਾ ਕੇ ਇਹਨੂੰ
ਇਹ ਇਹ ਆ ਗਈ ਸੱਜਣੋਂ ਗ੍ਰੇਡਡ ਚ ਆ ਗਈ, ਪੂਛ ਵੀ ਚਿੱਟੀ ਆ, ਮੱਥੇ 'ਚ ਵੀ ਬੱਲ ਆ, ਇਹ ਗ੍ਰੇਡਡ ਝੋਟੀਆਂ ਦੇ ਵਿੱਚ ਆ ਗਈ।
ਬੰਨੀ ਬੰਨੀ ਕਰਦਾ ਕਰਦਾ।
ਇਹਦਾ ਸੂਆ ਕਿਹੜਾ ਕਾਲੇ ਹੈ?
ਇਹਦਾ ਵੀ ਦੂਜਾ ਵੀਰੇ ਸੂਆ, ਦੂਜਾ ਸੂਆ ਇਹਦਾ ਵੀ।
ਦੂਜਾ ਸੂਆ। ਇਹ ਕਿਆ ਇੱਕ ਦਿਨ ਦੀ ਸੂਈ ਆ?
ਇਹ ਵੀ ਮੈਂ ਕਹਾਂ ਵੀ ਨੌ ਦਸ ਦਿਨ ਦੇ ਵਿੱਚ ਵਿੱਚ ਹੈ, ਤਿੰਨੇ ਮਹੀਆਂ ਹਫ਼ਤੇ ਦੇ ਵਿੱਚ ਵਿੱਚ ਨੇ।
ਠੀਕ ਠੀਕ ਆ ਗੱਲ।
ਹਾਂ, ਪਰਾਂ ਦੀ ਕਰ ਕਰ ਛੇਤੀ ਬੰਦੇ।
ਤੋਰ ਬਾਈ ਖੋਲ ਕੇ, ਤੋਰ ਦੇ ਤੋਰ ਦੇ, ਬੱਚਾ ਲੱਗਿਆ ਰਹਿਣ ਦੇ, ਆਜੂਗਾ ਬਾਈ ਕੋਈ। ਹੁਣ ਮਾਰਦੇ ਕੈਮਰਾ ਤਿੰਨ ਨੰਬਰ ਵਾਲੀ ਤੇ। ਚੜਾਈ ਚੜੂਈ ਆ ਗਈ ਫੁੱਲੇ ਦੀ ਉੱਤੋਂ, ਚੌੜੀ ਚੂੜੀ ਝੋਟੀ ਫੁੱਲ ਆ ਤੇ ਆਰਡਰ ਬਹੁਤ ਸੋਹਣਾ ਰੱਖਦੀ ਆ, ਗ੍ਰੇਡਡ ਚ ਪੈਂਦੀ ਆ। ਨੀਲੀ ਦਾ ਬੱਚਾ ਵੀ ਚੰਗਾ ਪਾ ਦੂ ਤੇ ਮੋਹਰਾ ਦਾ ਵੀ ਪਾ ਦੂ। ਨਾਲ ਇਹਦੇ ਵੀ ਕੱਟੀ ਆ ਕਾਲੇ।
ਇਹਦੇ ਦੋ ਕੱਟੀ ਨੇ ਇਹਦੇ ਵੀ।
ਹਾਂ, ਇੱਥੋਂ ਦਿਖਾ ਦੇ ਗੈਰੀ ਬਾਡੀ ਬੂਡੀ, ਸੁਭਾਅ ਦੀ ਬਾਲੀ ਠੰਡੀ ਆ, ਤਾਂ ਬਿਨਾਂ ਬੱਚੇ ਤੋਂ ਬਹਿ ਜਾ ਥੱਲੇ ਜਿਹੇ ਇਹਦੇ।
ਹਾਂ ਬਾਈ ਹਾਂ
ਤੇ ਇੱਥੋਂ ਇੱਥੋਂ ਦਿਖਾ ਦੇ ਲੰਬੀ ਲੰਬੀ ਕਿੰਨੀ ਆ। ਤੇ ਅਗਲੇ ਬੰਨੇ ਆਰਡਰ ਵੀ ਸੋਹਣਾ ਰੱਖਦੇ, ਇੱਥੋਂ ਦਿਖਾ ਗੈਰੀ ਇਹ ਨਾੜਾਂ ਨੂੜਾਂ ਦਿਖਾ ਦੇ ਆਰਡਰ ਤੇ ਨੇੜਿਓਂ ਫੜ ਲਾ ਬਾਈ,
ਵੀਰੇ, ਪੂਰੀ ਨਾੜਾ ਨੂੜਾ ਵਾਲੀ ਝੋਟੀ ਹੈ।
ਬੋਚ ਕੇ ਬੋਚ ਕੇ।
ਖੜਦੀ ਨੀ
ਕਮਾਲਾ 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 ਕਮਾਲਾ। ਉਰਲੇ ਬੰਨੇ ਇੱਥੋਂ ਚੈੱਕ ਕਰ ਸਕਦੇ ਹੋ, ਵਜਨ ਵੀ ਫੁੱਲ ਆ, ਜਾਨ ਵੀ ਫੁੱਲ ਆ ਝੋਟੀ ਤੇ ਲੰਬੀ ਲੰਬੀ ਵੀ ਫੁੱਲ ਆ ਗਈ, ਵਜੂਦ ਵਾਲੀ ਝੋਟੀ ਆ ਗਈ। ਚੋਣ ਚਵਾਉਣ ਤੁਹਾਨੂੰ ਚੈੱਕ ਕਰਾਈ ਦਊਂਗਾ। ਕਿੰਨੇ ਦਿਨ ਦਾ ਸੂਆ ਕਾਲੇ ਦਾ?
ਹੋ ਗਈ ਵੀਰੇ, ਹਫ਼ਤੇ ਦਸ ਦਿਨ ਦੇ ਵਿੱਚ ਹੈ ਵੀ।
ਇਹ ਵੀ ਦਸਾਂ ਦਿਨਾਂ ਦੇ ਆਸੇ ਪਾਸੇ ਦੀ ਆ।
ਬੱਚੇ ਦੇ ਬੱਚੇ ਦੇ ਕੱਲੇ ਕੱਲੇ ਕੈਮਰਾ ਮਾਰਦਿਆ ਕਰ।
ਠੀਕ ਆ ਗੱਲ ਆ। ਬੱਚਿਆਂ ਦੇ ਬਾਈ ਕਹਿੰਦਾ ਜ਼ਰੂਰ ਮਾਰਦਿਆ ਕਰ ਕੈਮਰਾ, ਕਿਉਂਕਿ ਸਹੀ ਆ ਗੱਲ। ਉਹ ਕੱਟੀ ਆ ਗਰੀ ਨਾਲ ਇਹਦੇ,
ਖੜਦੀ ਨੀ ਬੌਲੀ।
ਆਹ ਉਹ ਕੱਟੀ ਆ ਗਈ, ਉਹ ਤੇ ਮਾਰਦੇ ਕੈਮਰਾ। ਇੱਧਰਲੇ ਬੰਨੇ ਹੋ ਜਾ ਬਾਈ, ਮੂਹਰੇ ਨਾ ਆਇਆ ਕਰ। ਤੇ ਇਹਦੇ ਕੋਲੇ ਦੁੱਧ ਕਿੰਨਾ ਕਾਲੇ?
ਕੱਟੀ ਵੀ ਬੜੀ। ਚੌਦਾਂ ਲੀਟਰ ਹੈ ਵੀਰੇ, ਤੇਰਾਂ ਦੀ ਐਨ ਓਟ ਵਾਂਗੂ ਭੇਜ ਦਾਂਗੇ।
ਚੌਦਾਂ ਕਿਲੋ ਹੁਣ ਤਿਆਰ ਹੈ, ਮੈਲੇ ਮੂਲੇ ਲੱਗ ਕੇ ਹੁਣ ਚੱਲੀ ਨਹੀਂ ਕਰ ਦੂ ਪੰਦਰਾਂ ਪਲੱਸ।
ਦੁੱਧ ਚੌਦਾਂ, ਹਾਂ ਤਿਆਰ ਐ ਨਾ, ਮੈਲਾ ਨਹੀਂ ਹਲੇ ਚੱਲੀ ਹੈਗੀ ਨਾ। ਕਰੂ ਵੀਰੇ ਕਰੂ, ਐਡੀ ਝੋਟੀ ਯਾਰ
ਉਰਲੇ ਬੰਨੇ ਦਿਖਾ ਗਰੀ ਨਾੜਾਂ ਨੂੜਾਂ ਓਏ, ਇਹ ਆਰਡਰ ਤੇ ਇੱਥੋਂ ਦਿਖਾ।
ਸਾਰੀ ਉਹ ਅਸਲ ਹੈ।
ਹਾਂ, ਇੱਥੋਂ ਦਿਖਾ ਨਾੜਾਂ ਨੂੜਾਂ ਇਹਦੀਆਂ।
ਆ ਗਈ, ਆ ਕੇ ਬੰਨਦੇ ਫਿਰ, ਬੰਨਦੇ ਬਸ
ਤੇ ਬਾਕੀ ਪਛਾਣ ਪਛਾਣ ਵਾਲੇ ਪੱਖ ਤੋਂ ਆਰਡਰ ਵੀ ਦਿਖਾ ਦੇ ਇੱਥੋਂ ਝੋਟੀ ਦਾ, ਇੱਥੋਂ ਕਰਾ ਦੇ ਚੈੱਕ ਆਰਡਰ ਕੁਆਲਿਟੀ। ਸਿਰਾ ਗੱਲਬਾਤ ਹੀ ਆ। ਇੱਕ ਦਿਨ ਹੋਰ ਦੱਸ ਦੇਣਾ, ਝੋਟੀ ਸੁਭਾਅ ਦੀ ਵੀ ਬਹੁਤ ਠੰਡੀ ਆ।
ਲੈ
ਹੁਣ ਦੋ ਨੰਬਰ ਵਾਲੀਆਂ ਧਾਰਾਂ ਦਿਖਾ ਦੇ, ਬੱਚਾ ਇਹਨੂੰ ਵੀ ਲਾ ਦੇ ਬਾਈ ਤਿੰਨ ਵਾਲੀ ਨੂੰ। ਇੱਥੋਂ ਇੱਥੋਂ ਕਰਾ ਦੇ ਚੈੱਕ। ਚਵਾਈ ਚਵੂਈ ਇਹਦੀ ਵੀ ਫੁੱਲ ਠੋਸ ਆ ਤੇ ਉਦਾਂ ਸੁਭਾਅ ਦੀ ਵੀ ਠੰਡੀ ਆ ਝੋਟੀ। ਨਾਲ ਵੀ ਇਹਦੇ ਕੱਟੀ ਆ ਗਈ।
ਭਾਈ, ਕਿਸੇ ਪਾਸੋਂ ਨਹੀਂ ਹੋਣੀ
ਤੇ ਪੇਸ਼ਣਾ ਵੀ ਮਾਰ ਦੇ ਬਾਈ।
ਇਹਦਾ ਬੱਚਾ ਲਾ ਬਾਈ ਤਿੰਨ ਨੰਬਰ ਵਾਲੀ। ਬਾਹ ਛੱਡ ਦੇ ਕਾਲੇ। ਇਹਦਾ ਚਾਲੀ ਚੋਂ ਮਾਨਤਾਨ ਹੋ ਜੂ।
ਹਾਂ,
ਆ ਇਹਦਾ ਬਾਈ ਕਹਿੰਦਾ ਚਾਲੀ ਚੋਂ ਕਰ ਦਾਂਗੇ ਮਾਨਤਾਨ। ਤੇ ਇਹਦਾ ਰੇਟ ਕੀ ਸੀ ਬਾਈ ਇਹਦਾ ਆ ਝੋਟੀ ਦਾ?
ਇਹਦਾ ਇੱਕ ਪੰਤਾਲੀ ਵੀਰੇ, ਇਹਦਾ ਇੱਕ ਪੰਤਾਲੀ।
ਹੈ ਇੱਕ ਤੁਹਾਨੂੰ ਦੱਸ ਦਨੇ, ਸੁਭਾਅ ਦੀ ਠੰਡੀ ਵਾਲੀ ਗਰੀ ਆ ਕੇ ਪੈਂਦੇ ਨਹੀਂ ਆਪ ਪਰਾ ਕਰੀ ਬੱਚਾ ਇਹਦਾ
ਬਾਹਲੀ ਠੰਡੀ ਵੀਰੇ, ਬੱਚਾ ਮੈਨੂੰ ਲਾਈ ਚਾਹੇ ਗੁਰੀ। ਹੂੰ ਨਾ ਚਾਹੇ ਪਰ ਬੱਚਾ ਮੈਨੂੰ ਲਾ, ਚਾਹੇ ਬੱਚਾ ਬਣਾ ਛੱਡ ਯਾਰ, ਲੈ ਆਈ ਆ ਜੂਗੀ।
ਆਪ ਬੰਨੇ ਕਰੀ। ਇਹ ਠੰਡੀ ਬਾਲੀ ਹੈ, ਬਿਨਾਂ ਬੱਚੇ ਤੋਂ ਮਿਲਣ ਵਾਲਾ ਸੀਨ ਹੀ ਆ।
ਬਾਹਲੀ ਠੰਡੀ ਹੈ। ਹਾਂ ਹਾਂ ਵੀਰੇ, ਮੈਨਾਂ ਬੱਚੇ ਛੱਡ ਦੇ ਬੱਚਾ ਦਾ ਅਗਲਾ ਕਈ ਵਾਰੀ ਕਿਤੇ ਕਿਤੇ
ਆ ਨਾੜਾਂ ਨੂੜਾਂ ਦਿਖਾ ਇਹਦੇ ਅੱਡ ਦੇਖ, ਤੇ ਬੱਚਾ ਲਾ ਦੇ ਇੱਕ ਵਾਰੀ, ਪਸਮੀ ਹੋਈ ਦਿਖਾ ਦਾਂਗੇ ਤੁਹਾਨੂੰ।
ਬਾਹਲਾ ਪੋਲਾ ਚੋਣਾ ਬਾਈ। ਲਾ ਲਾ ਦੇ ਕਿਹੜਾ ਬੱਚਾ। ਹਾਂ, ਪਸਮੀ ਕਈ ਵਾਰੀ ਐ ਹੁੰਦਾ।
ਇਹਦਾ ਰੇਟ ਕੀ ਦੱਸਿਆ ਕਾਲੇ?
ਇਹਦਾ ਇੱਕ ਪੰਤਾਲੀ ਗੁਰੀ।
ਇਹਦਾ ਰੇਟ ਬਾਈ ਕਹਿੰਦਾ,
ਜੇ ਜੋੜਾ ਜਾਂਦਾ ਬਾਈ, ਦੋਵੇਂ ਥੱਲੇ ਕੱਟੀਆਂ ਨੇ ਤਾਂ ਮਾਨ ਤਾਨ ਵਧੀਆ ਕਰ ਦਾਂਗੇ ਜੋੜੇ 'ਚ।
ਹਾਂਜੀ ਠੀਕ ਆ ਗੱਲ, ਜੋੜੇ ਚੋਂ ਬਾਈ ਕਹਿੰਦਾ ਵਧੀਆ ਮਾਨਤਾਨ ਕਰ ਦਾਂਗੇ।
ਹਾਂ
ਤੇ ਹੁਣ ਮਾਰਦੇ ਕਰੀ ਇੱਧਰਲੇ ਬੰਨੇ ਚਾਰ ਨੰਬਰ ਵਾਲੀ ਝੋਟੀ ਤੇ, ਇਹਦੇ ਨਾਲ ਬੱਚਾ ਮੇਰਾ ਖਿਆਲ ਕੱਟਾ ਹਨਾ।
ਹਾਂ, ਇਹਦੇ ਨਾਲ ਕੱਟਾ ਬਾਈ।
ਤੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀਰੇ ਦੂਜਾ ਕਹਿ ਕੇ ਦਿੱਤੀ ਹੈ, ਮੇਰੇ ਹਿਸਾਬ ਨਾਲ ਜੱਜਮੈਂਟ ਜੀ ਹੁੰਦੀ ਹੈ ਵੀ ਤੀਜੇ ਨਾ ਹੋਵੇ ਕਈ ਵਾਰੀ।
ਠੀਕ ਆ ਗੱਲ,
ਕਈ ਵਾਰੀ ਬਾਈ ਪਤਾ ਕੀ ਅਗਲਾ ਕਹਿੰਦਾ ਯਾਰ ਸਾਰੀ ਦੂਜੇ, ਇਹ ਤੀਜੇ ਕ ਲੱਗਦੀ ਹੈ, ਕਹਿ ਕੇ ਬੰਦੇ ਦੂਜੀ ਦਿੱਤੀ ਆਪਾਂ ਨੂੰ।
ਠੀਕ ਆ। ਇਹਨੂੰ ਤੁਸੀਂ ਚਾਹੇ ਦੂਜਾ ਤੀਜਾ ਮੰਨ ਲਿਓ, ਪਰ ਬਾਡੀ ਦੀ ਚੰਗੀ ਆ ਇਹ ਵੀ।
ਹਾਂ ਹਾਂ, ਬਾਡੀ ਬੂਡੀ ਚੰਗੀ ਹੈ।
ਆ ਬਾਡੀ ਦੀ ਸ਼ਾਨਦਾਰ ਆ ਝੋਟੀ ਇਹ ਵੀ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਆਰਡਰ ਤੇ ਚੜਾਈ ਵਾਲੀ ਬਾਡੀ ਆ ਗਈ ਇਹਦੀ ਉੱਤੋਂ, ਫੁੱਲ ਚੌੜੇ ਢਾਂਚੇ ਚ ਆ ਗਈ। ਇਹਦਾ ਸੂਆ ਕਿੰਨੇ ਕੁ ਦਿਨ ਦਾ ਬਾਈ?
ਹੂੰ ਇਹਨੂੰ ਵੀਰੇ ਹੋ ਗਏ ਮਿਲ ਗਏ ਵੀ ਪੰਜਵਾਂ ਛੇਵਾਂ ਦਿਨ ਅੱਜ ਸੂਈ ਨੂੰ।
ਠੀਕ ਆ ਗੱਲ।
ਹਾਂ,
ਇਹਨੂੰ ਬਾਈ ਕਹਿੰਦਾ ਪੰਜ ਤੋਂ ਛੇ ਦਿਨ ਹੋ ਗਏ ਸੂਈ ਨੂੰ। ਤੇ ਬੌਲਾ ਕਿੰਨਾ ਕੁ ਹਾਜ਼ਰਾ ਹੁਣ?
ਇਧਰ ਆਂਦੀ ਨੀ ਹੈ।
ਬੌਲਾ ਕਿੰਨਾ ਕੁ ਹਾਜ਼ਰਾ ਹੁਣ?
ਬੋਲਾ ਇਸ ਥੱਲੇ ਗਿਆਰਾਂ ਕਿਲੋ ਦਸ ਕਿਲੋ ਹੈਗੀ ਹਾਲ।
ਦਸ ਹੋਊਗਾ, ਦਸ ਨੈਟ ਹੈਗਾ।
ਹਾਂ, ਦਸ ਤਾਂ ਨੈਟ ਹੋਊਗਾ ਇਹਨੂੰ।
ਤੇ ਇਹਦੀ ਕੀ ਰਿਪੋਰਟ ਆ ਦੁੱਧ ਦੀ ਵਾਲੀ?
ਇਹਦੀ ਵੀਰੇ ਚੌਦਾਂ ਤੇਰਾਂ ਚੌਦਾਂ ਦੇਣਾ ਝੋਟੀ ਨੇ, ਬਾਲਾ ਨਹੀਂ ਜੇ।
ਠੀਕ ਆ ਗੱਲ।
ਹਾਂ,
ਇੱਧਰ ਥੱਲੇ ਦੇ ਥੱਲੇ ਪਾਸੇ ਤੋਰ, ਥੋੜਾ ਡਰਦੀ ਆ। ਇਹ ਲਿਆ ਲਿਆ
ਲਿਆ ਪਿੱਛੇ ਦੇਖ ਲੈ, ਗਹਿਰੀ ਕੈਮਰਾ ਲਾ ਦੇ
ਨਾ, ਥੱਲੇ ਥੱਲੇ ਤੋਰ ਦੇ, ਉਹ ਦਿਖਾ ਦਾਂਗੇ ਹਰੇਕ ਪੱਖ ਤੋਂ, ਕੋਈ ਚੱਕਰ ਨਹੀਂ। ਤੇ ਬਾਡੀ ਦੀਆਂ ਸਾਰੀਆਂ ਮਜ਼ਬੂਤ ਨੇ। ਤੇ ਬਾਕੀ ਖਰੀਦ ਆਪਣੀ, ਖਰੀਦ ਸਾਰੀ ਉਧਰੋਂ ਆ।
ਬਾਈ। ਹਲਕਾ ਹਲਕਾ ਹੈ। ਹਾਂ, ਖਰੀਦ ਹੋਰ ਤੁਹਾਨੂੰ ਸਾਰੀ ਆਪਣੀ
ਲੈ ਚੱਲ ਬੱਚੇ ਤੇ ਲੈ ਚੱਲ, ਕੋਈ ਦਿੱਕਤ ਨਹੀਂ। ਤੇ ਇੱਥੋਂ ਦਿਖਾ ਦੀ ਮੇਰੀ ਆਰਡਰ ਪਛਾਣ ਵਾਲੇ ਪੱਖ ਤੋਂ। ਇਹਦੇ ਕੋਲੇ ਦਸ।
ਖਰੀਦ ਤਾਂ ਬਾਈ ਤੂੰ ਲਾ ਲੈ ਕੋਈ। ਤੜਕੇ ਅੱਜ ਫੋਨ ਆਇਆ, ਕਹਿੰਦਾ ਯਾਰ ਇੱਕ ਮੱਝ ਖੜੀ ਆ ਉਰੇ, ਪਤਾ ਨਹੀਂ ਕਿਹੜਾ ਪਿੰਡ ਦੱਸਿਆ ਬਾਈ ਨੇ।
ਠੀਕ ਹੈ,
ਕਹਿੰਦਾ ਬਾਈ ਦੇਖੀ ਮਾੜਾ ਕਰ ਅੰਦਰ ਬਾਈ ਤੇਈ ਕਿਲੋ।
ਠੀਕ ਹੈ,
ਮੈਂ ਯਾਰ ਚਾਹੇ ਪੰਜਾਹ ਕਿਲੋ ਦਿੱਤੇ, ਆਪਾਂ ਇਧਰੋਂ ਲੈਂਦੇ ਨਹੀਂ ਹੈਗੇ।
ਠੀਕ ਹੈ ਗੱਲ।
ਹਾਂ
ਉਹੀ ਗੱਲ ਆ, ਗੱਬਣ ਤਾਂ ਹਰੇਕ ਦੀ ਵੀਹ ਦੇ ਦਿੰਦੀ ਆ।
ਹੂੰ
ਲੈ ਮਾਰ ਧਾਰਾਂ ਕਾਲੇ, ਆ ਜਾ। ਤਿੰਨ ਨੰਬਰ ਵਾਲੀ ਝੋਟੀ ਦਾ ਦਿਖਾ ਦੇਣਾ ਬੱਲੀ ਦੇ ਮਾਰ ਕੇ ਧਾਰਾਂ, ਤੇ ਚਾਰ ਵਾਲੀ ਦਾ ਭਾਅ ਵੀ ਬਾਈ ਨੂੰ ਪੁੱਛ ਲਾਂਗੇ ਆਪਾਂ। ਤੇ ਚਵਾਈ ਦਿਖਾ ਦੇਣਾ, ਚਵਾਈ ਤਾਂ ਇਹਦੀ ਫੋਕੀ ਹੋਊਗੀ ਬਿਲਕੁਲ। ਚਵਾਈ ਵਾਲਾ ਕੰਮ ਤਾਂ ਠੋਸ ਹੀ ਹੁੰਦਾ।
ਨਲਕੇ ਵਾਲਾ ਆਪਣੀ ਕੋਈ ਜਬ ਚਵਾਈ ਵਾਲਾ ਤੈਨੂੰ ਲੱਗਿਆ ਕਿਤੇ ਇਹ ਕਿੰਨੇ ਜਾਨਵਰ ਵੇਚਦੇ ਵੀਡੀਓ 'ਚ ਆਪਾਂ?
ਠੀਕ ਆ ਗੱਲ। ਪਿਛਲੇ ਚ ਵੀ ਮਾਰਦੇ ਬਾਈ, ਪਿਛਲੇ ਚ ਉੱਧਰ ਦਿਖਾ ਦੇ ਬਾਈ। ਤੇ ਗ੍ਰੇਡਡ ਚ ਆ ਗਈ ਝੋਟੀ, ਜਿਵੇਂ ਤੁਹਾਨੂੰ ਮੈਂ ਦੱਸਿਆ ਨੀਲੀ ਰਾਵੀ ਦਾ ਬੱਚਾ ਵੀ ਘੈਂਟ ਪਾ ਦੂਗੀ ਤੇ ਮੋਰਾ ਦਾ ਵੀ ਚੰਗਾ ਪਾ ਦੂ ਤੇ ਨਾੜਾਂ ਨੂੜਾਂ ਵੀ ਆਰਡਰ ਤੇ, ਤੇ ਬਾਡੀ ਵੀ ਚੰਗੀ ਆ ਝੋਟੀ ਉੱਤੋਂ। ਬਸ ਬਾਈ ਛੱਡ ਦੇ।
ਚਵਾਈ ਦਾ ਰੂਹ ਖੁਸ਼ ਕਰਦੀ ਹੈ।
ਉੱਤੋਂ ਉੱਤੋਂ ਬਾਡੀ ਵੀ ਬਹੁਤ ਘੈਂਟ ਆ ਤੇ ਆਰਡਰ ਕੁਆਲਿਟੀ।
ਹੂੰ
ਤੇ ਮੇਨ ਗੱਲ ਆ ਜਿਹੜੀ ਨੀਲੀ ਦੀ ਝਲਕ ਜੀ ਹੋਣ ਕਰਕੇ ਇਹ ਚ ਗ੍ਰੇਡਡ ਦੱਸਿਆ ਜਿਵੇਂ ਮੈਂ, ਸੁਭਾਅ ਦੀ ਠੰਡੀ ਬਹੁਤ ਆ ਜੀ।
ਐ ਕਰ ਤੂੰ ਲਾ ਬੱਚਾ ਇਹਦਾ, ਮੈਂ ਤੋਕੜ ਦਾ ਬੰਦਾ ਖਾਣਾ।
ਲੈ ਸੁਭਾਅ ਵਾਲਾ ਸੀਨ ਤਾਂ ਇੰਨਾ ਠੰਡਾ, ਦੁਬਾਰੇ ਫੇਰ ਲੱਗੇ ਥੱਲੇ।
ਫੋਕਾ ਹੀ ਆ ਕੰਮ ਜਮੀ ਕਹਿੰਦੇ ਹੈ।
ਤੋਹਫਾ ਤੈਨੂੰ ਇੱਕ ਹੋਰ ਦਵਾਂਗੇ ਲਿਆ ਕੇ, ਤੈਨੂੰ ਤੋਹਫਾ ਇੱਕ ਹੋਰ ਦੇਣਾ ਮਹੀਨੇ ਕੁ ਤੱਕ।
ਅੱਛਾ ਲੈ ਚਵਾਈ ਦੀ ਬਿਲਕੁਲ ਫੋਕੀ ਆ ਗਈ।
ਐ ਗੁਰੂ ਜੀ, ਇੱਕ ਤੋਹਫਾ ਤੈਨੂੰ ਹੋਰ ਦੇਣਾ, ਉਹਦਾ ਉਹਦੇ ਵਾਅਦਾ ਹੋਇਆ ਸੀ,
ਹੂੰ ਹੁਣ ਤਾਂ ਮੋਹਰਾ ਦਾ ਲਵਾਂਗੇ ਚੱਕ ਇਹਦੇ।
ਮਾ ਉਹਦੇ ਵਾਅਦਾ ਹੋਇਆ ਸੀ।
ਠੀਕ ਹੈ ਗੱਲ। ਇਹਦੇ ਪੈਸੇ ਫਿਰ
ਇਹਦੇ ਪੈਸੇ ਇੱਕ ਪੰਤਾਲੀ ਬਾਈ।
ਇੱਕ ਪੰਤਾਲੀ ਜੇ ਜੋੜਾ ਲੈ ਲਿਆ ਕਿਸੇ ਨੇ।
ਜੋੜਾ ਲੈਣਾ ਹੈ ਤਾਂ ਆਪਾਂ ਇੱਕ ਪੰਤਾਲੀ ਚਾਲੀ ਦੋ ਪਚਾਸੀ ਹੋ ਗਿਆ, ਦੋ ਅੱਸੀ ਦੇ ਦੇ ਦਾਂਗੇ।
ਹਾਂ ਦੋਨੇ ਦੋਨਾਂ ਨਾਲ ਹੀ ਕੱਟੀਆਂ।
ਹਾਂ, ਦੋਨਾਂ ਨਾਲ ਕੱਲੀ ਜੋ ਦੇਖਾ ਹੋਏ ਹਿਸਾਬ ਨਾਲ ਹੋ ਜਾਂਦਾ ਹੈ ਨਾ।
ਠੀਕ ਹੈ ਗੱਲ। ਤੇ ਇਹਦਾ ਕੀ ਰੇਟ ਆ ਜਿਹਦਾ ਨਾਲ ਬੱਚਾ ਲੱਗਦਾ ਹੈ?
ਇਹਦਾ ਯਾਰ ਸਵਾ ਲੱਖ ਰੁਪਈਆ ਵੀਰੇ, ਸਵਾ ਲੱਖ ਰੁਪਈਆ।
ਮਾਨਤਾਨ ਹੋ ਜੂ ਕੋਈ?
ਮਾਨ ਤਾਂ ਥੋੜਾ ਮੋਟਾ ਕਰ ਦਾਂਗੇ, ਖਿੱਚ ਕੇ ਰੇਟ ਜਾਂ ਪਾਇਆ ਵੀ ਚੱਲ ਪਤਾ ਕੀ ਕਈ ਵਾਰੀ ਨਾ।
ਠੀਕ ਹੈ ਗੱਲ।
ਹਾਂ ਨਾ
ਤੇ ਹੁਣ ਤੋਰ ਦਿਓ ਲਾਸਟ ਵਾਲੀ, ਉਹ ਤੇ ਮਾਰ ਗਿਆ ਰੀ ਕੈਮਰਾ, ਉਹ ਵੱਡੀ ਬੁੱਢੀ ਵਾਲੀ ਆ, ਤੋਕੜ ਗੱਭਣ ਆ ਉਹ।
ਵੀਰੇ, ਐਨ ਲਾਲਾ ਜਿਵੇਂ ਨਾ ਡਾਇਮੰਡ ਕਹਿੰਦੇ ਆਪਾਂ, ਉਹ ਚੀਜ਼ ਹੈ, ਤਾਂ ਹੀ ਆਪਾਂ ਲਾਸਟ ਤੇ ਲਾਈ ਆ ਉਹ।
ਹੂੰ ਚੀਜ਼ ਚੰਗੀ ਆ ਜਮੀ, ਕਾਗਜ਼ੀ ਕਾਗਜ਼ੀ ਨਿੰਬੂ ਵਾਲਾ ਕੰਮ ਹੀ ਆ।
ਹਾਂ ਦੇਖੀ ਕੁਲਵਿੰਦਰ, ਤਾਂ ਹੀ ਆਪਾਂ ਲਾਸਟ ਤੇ ਵੀ ਐਨ ਤੋਹਫਾ ਜਿਹੜਾ ਲਾਸਟ ਦਿਖਾਣਾ ਨਾ, ਸਿਰ ਹੀ ਦਿਖਾਣਾ।
ਦਿਖਾ ਦਿਖਾ ਗੈਰੀ ਓਏ, ਗਰਦਨ ਗੁਰਦਨ ਵਾਲੀ ਲੰਬੀ ਆ, ਕੱਦ ਕਾਠ ਤੇ ਬਰੀਕ ਆ ਗਈ, ਫੁੱਲ ਬਰੀਕ ਨਹੀਂ ਕਹਿੰਦੇ ਜਿਹਨੂੰ, ਚੰਗੀ ਜਾਤ ਜਾਤ ਵਾਲੀ ਚੰਗੀ ਆ ਝੋਟੀ ਦੀ।
ਹਾਂ ਬਰੀਕੀ ਵਾਲੀ ਬਾਈ ਗੁਰੂ
ਤਾਂ ਤਾਜ਼ੀਆਂ ਨੂੰ ਮਾਤ ਪਾਉਂਦੀ ਆ ਝੋਟੀ, ਵੱਡੀ ਬੁੱਢੀ ਫੁੱਲ ਆ ਗਈ, ਪਾਸਾ ਰੱਖਦੀ ਆ ਉਨੀ ਵੀ।
ਵੀਰੇ ਹੈਗਾ ਜਿੰਨਾ ਕੁ ਦਿਖਾਉਂਦੀ ਦੇਖ ਆਪਾਂ ਕੱਲ ਨੂੰ ਲਾਂਬੇ ਵਾਲਾ ਕੰਮ ਹੋਵੇ।
ਠੀਕ ਆ ਗੱਲ।
ਹਾਂ ਜਿਹੜਾ ਕੋਈ ਧਾਰ ਚ ਧਾਰ ਚ ਘੱਟ ਹੋਵੇ, ਛਿੱਟਾ ਛੱਡਲਾ ਹੋਵੇ, ਉਹ ਆਪਣੀ ਗਰੰਟੀ ਹੈ।
ਹੋਰ ਕਮੀ ਕੋਈ ਨਹੀਂ। ਹਾਂ ਤੋੜ ਦੇ ਥੱਲੇ ਇੱਥੋਂ ਦਿਖਾ ਦੇ ਗੈਰੀ। ਲੰਬੀ ਵੀ ਫੁੱਲ ਆ ਤੇ ਜਿਵੇਂ ਆਪਾਂ ਕਹਿੰਦੇ ਨੇ ਗਰਦਨ ਗੁਰਦਨ ਵੀ ਫੁੱਲ ਲੰਬੀ ਆ, ਪਤਲੀ ਆ ਬਿਲਕੁਲ ਬਰੀਕ, ਪਾਸਾ ਜਿੰਨਾ ਕੁ ਰੱਖਦੀ ਆ ਓਨਾ ਕੁ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਤਾ ਇਹਦਾ। ਪਰ ਧਾਰ ਦਾ ਬਾਈ ਕਹਿੰਦਾ ਇੱਕ ਦਾ ਵੀ ਫਰਕ ਨਹੀਂ ਹੈਗਾ।
ਧਾਰ ਦਾ ਬੱਟਾ ਨਹੀਂ ਹੋਊਗਾ ਵੀਰੇ। ਇੱਕ ਹੋਰ ਨਵੀਂ ਗੱਲ ਹੈ ਗੁਰੀ, ਦਸ ਤੋਂ ਪੌਣੇ ਦਸ ਵੀ ਹੋ ਗਿਆ ਤਾਂ ਵੀ ਆਪਣੀ ਹੈ, ਦਸ ਤੋਂ ਵੀ ਪੌਣੇ ਦਸ ਵੀ ਹੋ ਗਿਆ।
ਹਾਂਜੀ ਦਸ ਕਿਲੋ। ਕਿੰਨੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਅਲ ਬੰਦ ਲਈ ਲੈ ਚੱਲ।
ਤਿੰਨ ਦੀ ਹੈ ਵੀਰੇ, ਤਿੰਨ ਦੀ। ਇੱਕ ਹੋਰ ਵੀ ਹੈ ਗੁਰੀ ਗੱਲ, ਜਨਵਰੀ 'ਚ ਜਾਊਗੀ, ਉਦੋਂ ਦੇਖ ਲੈ ਅੱਗ ਕਿੰਨੀ ਲੱਗੀ ਹੁੰਦੀ ਹੈ।
ਹਾਂਜੀ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਤੇ ਨਾਲ ਬੱਚਾ, ਵੱਡੀ ਵੱਡੀ ਫੁੱਲ ਆ ਗਈ।
ਥੱਲੇ ਕੱਟ ਬੱਚੇ ਦੀ ਮਿਲਦੀ ਹੈ
ਤੇ ਬੱਚਾ ਵੀ ਦਿਖਾ ਦਾਂਗੇ ਤੁਹਾਨੂੰ, ਮਿਲਦੀ ਵੀ ਬੱਚਾ।
ਨਾ, ਬੱਚੇ ਹੀ ਲਾ ਦਾਂਗੇ ਹੁਣ ਆਪਾਂ।
ਤੇ ਇੱਥੋਂ ਚੈੱਕ ਕਰਾ ਦੇ ਗਰੀ, ਜਿੰਨਾ ਕੁ ਪਾਸਾ ਰੱਖਦੀ ਆ ਉਹ ਤੁਹਾਡੇ ਸਾਹਮਣੇ ਆ। ਪਰ ਇੱਕ ਗੱਲ ਦੱਸ ਦੇਣਾ, ਜੇ ਪਾਸਾ ਨਾ ਹੁੰਦਾ ਨਾ ਬਿਊਟੀ 'ਚ ਨੰਬਰ ਚੱਕਣ ਵਾਲੀ ਸੀ ਮੇਲੇ 'ਚ ਵੱਡੀ।
ਹਾਂ ਇੱਕ ਗੱਲ ਹੈ ਗੁਰੀ, ਐਡਾ ਜਾਨਵਰ ਨਹੀਂ ਛੇਤੀ ਮਿਲਦਾ ਹੈਗਾ, ਆਪਾਂ ਚੱਲ ਕਹਿ ਦਿੰਦੇ ਆ।
ਠੀਕ ਆ, ਕਰੀ ਉਹਨਾਂ ਨੂੰ ਤਾਂ ਬੱਚਾ ਵੀ ਦਿਖਾ ਦੇ ਬਾਈ,
ਹਾਂ ਪਿੱਠ ਪੁੜਾ ਦੇ, ਚਲੋ ਉਧਰ ਹੋ ਚਲੋ।
ਕਰਦੇ ਇੱਧਰਲੇ ਬੰਨੇ। ਉਹ ਨਾਲ ਇਹਦੇ ਮੇਰਾ ਖਿਆਲ ਕੱਟਾ ਆ ਗਿਆ ਹਨਾ, ਨਾਲ ਆ ਗਿਆ ਕੱਟਾ।
ਕੱਟਾ ਵੀਰੇ। ਹਾਂ
ਦਸ ਕਿਲੋ ਦੁੱਧ ਹਾਜ਼ਰ ਆ ਹੁਣ।
ਐਨ ਪੌਣੇ ਦਸ ਦੀ ਵੀ ਹੋਟਲ ਬੱਚਾ ਲਾ ਦਾਂਗੇ ਆਪਾਂ। ਲੈ ਉਹਦੇ
ਠੀਕ ਆ ਗੱਲ। ਲੈ ਲੈ ਇੱਧਰਲੀ ਤੇ ਆ ਜਾ, ਬੱਚਾ ਆ ਗਈ ਝੋਟੀ ਆ ਵੀ ਚਾਰ ਨੰਬਰ ਵਾਲੀ ਤਾਜੀ ਧਾਰਾਂ ਦਿਖਾ ਦੇ ਮਾਰ ਕੇ, ਮਾਰ ਦੇ
ਆ ਜਾ ਓਏ, ਓਏ ਇੱਧਰ ਆ ਜਾ ਬਣੋਈਏ।
ਆ ਗਾਣਾ ਚ ਵੀ ਮਾਰ ਦੇ, ਪਛਾਣਾ ਚ ਮਾਰ ਦੇ। ਚੋਣ ਚੂਣ ਵਾਲਾ ਤਾਂ ਪੰਪ ਆ ਨਾ। ਇਹਦਾ ਕੀ ਰੇਟ ਦੱਸਿਆ ਸੀ ਕਾਲੇ?
ਇਹਦਾ ਸਵਾ ਲੱਖ ਰੁਪਈਆ, ਪੱਚੀ ਹਜ਼ਾਰ ਮਾਨ ਤਾਨ ਕਰ ਦਾਂਗੇ ਵਿੱਚੋਂ।
ਇੱਕ ਲੱਖ ਤੇ ਪੱਚੀ ਹਜ਼ਾਰ। ਮਾਨਤਾ ਨੂੰ ਜੋ ਕਰ ਦਿਆਂਗੇ।
ਹਾਂ
ਬਾਹਰ ਛੱਡ ਦੇ ਬਾਈ।
ਲੈ ਇਹਦੇ ਇਹਦੇ ਮਾਰ ਦੇ ਕੈਮਰਾ।
ਇਧਰਲੇ ਬੰਨੇ ਆ ਝੋਟੀ ਵੀ ਮਾਰ ਦੇ।
ਮਾੜਾ ਬੱਚਾ ਛੱਡ ਕੇ ਨਾ ਕਈ ਮਾੜਾ ਜਿਹਾ ਮੂੰਹ ਲਵਾ ਕੇ ਬੰਨ ਕੇ ਮੈਂ ਤਾਂ ਉਹਦੀ ਆ ਜਾਂਦੀ ਨੇ।
ਘੈਂਟ ਵਾਲੀ ਆ ਯਾਰ ਹੁਣ ਹਨਾ, ਬਾਲੀ ਘੈਂਟ ਵਾਲੀ ਆ ਝੋਟੀ ਨੂੰ।
ਹਾਂ ਸਾਰੇ ਪਾਸੇ ਚੰਗੀ ਹੈ।
ਸੁਭਾਅ ਜਿਹਾ ਠੰਡੀ ਲੱਗਦੀ ਆ।
ਬਾਹਲੀ ਠੰਡੀ ਹੈ ਯਾਰ, ਮੈਂ ਤਾਂ ਨਾ ਦੇਖ ਮਾੜਾ ਜਿਹਾ ਧਾਰ ਮਾਰ ਉਹਦੀ ਆ ਜਾਂਦੀ ਹੈ ਮੇਰੇ
ਠੀਕ ਹੈ ਗੱਲ। ਵੱਡੀ ਬੁੱਢੀ ਵੀ ਫੁੱਲ ਆ ਤੇ ਧਾਰ ਨਾਲ ਹੀ ਆ ਜਾਂਦੀ ਆ ਬਾਈ ਕਹਿੰਦਾ ਉਦਾਂ ਦਾ ਸੀਨ।
ਨਾ। ਬੱਚਾ ਛੱਡਦੇ ਤਾਂ ਹੈਗੇ, ਬੱਚੇ ਦੀ ਲੱਗਦੀ ਹੈ।
ਠੀਕ ਹੈ ਗੱਲ। ਉਹ ਬੱਚਾ ਬੱਚਾ ਬੰਦ
ਤੇ ਉਹ ਦੇਖੀ ਬੱਚਾ ਤਾਂ ਗਲਤ ਮੰਨਤਾ, ਰੱਸੇ ਜਿਹੜੇ ਰੱਸੇ ਮੱਝ ਆ ਉਸੇ ਰੱਸੇ ਤੇ ਬੱਚਾ ਕਰਾਂ।
ਬੰਦੇ ਬੰਦੇ ਕੋਈ ਇੱਧਰਲੇ ਬੰਨੇ ਬੰਦੇ ਤਾਂ ਚਵਾਈ ਕਰ ਸਕਦੇ ਹੋ ਸੱਜਣੋ। ਤੋਕੜ ਗੱਬਣ ਦੀ ਚੈੱਕ ਆ, ਤਾਜ਼ੀਆਂ ਵਾਲਾ ਕੰਮ ਹੀ ਆ। ਪਿਛਲਿਆਂ ਚ ਵੀ ਮਾਰ ਦਿੰਦੇ,
ਗੁਰੀ ਇੱਕ ਹੋਰ ਵੀ ਹੈ, ਬਾਹਲੇ ਡੰਗਰ ਦਾ ਜਾਂ ਤੋਕੜ ਦੇ ਆਪਾਂ ਐ ਕਹਿੰਦੇ ਵੀ ਯਾਰ ਮਿਲਣ ਮੁਲਣ ਦਾ ਦੋ ਚਾਰ ਦਿਨ ਕਰ ਜੇ, ਜੇ ਬੰਦੇ ਦੇ ਕਰ ਗਈ ਤਾਂ ਵੀ ਆਪਣੀ ਯਾਰ, ਐਡੀ ਮੈਨੂੰ ਮਾਣ ਹੈ ਝੋਟੀ ਦੀ।
ਪਿਛਲਿਆਂ ਚ ਵੀ ਮਾਰ ਦੇ ਧਾਰਾਂ ਬਾਈ। ਚਵਾਈ ਦੀ ਆ ਗਈ ਸੌ ਦੀ ਸੌ। ਪੈਸੇ ਦੱਸ ਇਹਦੇ ਕਾਲੇ, ਛੱਡ ਦੇ ਪੂਰਾ ਹੈ।
ਇਹਦਾ ਲੈ ਲਾਂਗੇ ਲੱਖ ਪੂਰਾ, ਬੰਦ ਗੁੱਟੀ ਬੰਦ ਗੁੱਟੀ ਲੈ ਲਾਂਗੇ, ਖੁੱਲ ਨਹੀਂ ਕਰਨਾ
ਮੈਂ ਖਲਾ ਦਾਂਗੇ ਮੜੀ ਜੀ
ਨਾ ਫਿਰ ਖਲਾਣ ਨਾ ਫਿਰ ਅਸੀਂ ਖੋਲਾਂਗੇ
ਹੈਂ। ਅੱਛਾ, ਤੇ ਵੱਡੀ ਬੁੱਢੀ ਆ ਗਈ ਸੱਜਣੋ ਫੁੱਲ, ਮਾਫੀ ਹੋ ਜੂ ਕੁਛ ਨਾ ਕੁਛ।
ਯਾਰ। ਇੱਕ ਦੇਖ, ਇੱਕ ਇੱਕ ਦੱਸ ਤੂੰ, ਆਪਾਂ ਚੱਲ ਕਿਸੇ ਦੀ ਵੀ ਉਹ ਨਹੀਂ ਕਰਦੇ, ਹਰੇਕ ਸਾਰੇ ਆਪਣੇ ਮਿੱਤਰ ਨੇ ਵੀ ਜੇ ਕੋਈ ਹੋਰ ਕਿੱਲੇ ਕੋ ਤੇ ਹੁੰਦੀ ਬੰਦੇ ਕੋਈ ਹੋਰ, ਐ ਨਹੀਂ ਪਤਾ ਕੋਈ ਡੇਢ ਮੰਗਦਾ ਕਿ ਸਵਾ ਮੰਗਦਾ।
ਹਾਂਜੀ, ਚੱਲ ਉਹਦਾ ਅੱਡੋ ਅੱਡ ਹਰੇਕ ਦਾ ਆਪੋ ਆਪਦਾ ਸੀਨ ਹੁੰਦਾ ਹਨਾ।
ਹਾਂ ਝੋਟੀ, ਹਾਂ ਝੋਟੀ ਐ, ਤੂੰ ਆਪੇ ਦੱਸ ਦੇ ਵੀ ਕਿਸੇ ਪਾਸੇ ਝੋਟੀ ਆ ਆ ਕੇ ਦੇਖੀ, ਇੱਥੇ ਮਾਰੀ ਆ ਕੇ ਉਰੇ ਦੇਖੀ, ਦੇਖ ਸਾਰੇ ਸਰੀਰ ਤੇ ਉਹ ਨਹੀਂ ਹੈਗਾ, ਕਾਗਜ਼ੀ ਨਿੰਬੂ ਹੈ ਜਿਵੇਂ ਆਪਾਂ ਕਹਿੰਦੇ ਆ।
ਠੀਕ ਹੈ ਗੱਲ।
ਹਾਂ
ਲੱਖ ਚੋਂ ਮਾਨਤਾਨ ਹੋ ਜੂ?
ਚੱਲ ਕਰ ਦਾਂਗੇ ਯਾਰ, ਤੈਂ ਕਹਦਾ ਗੁਰੀ ਤੇਰੇ ਤਾਂ ਨਹੀਂ ਮੋੜਦੇ ਹੈਗੇ।
ਮਾਨਤਾਨ ਬਾਈ ਕਹਿੰਦਾ ਲੱਖ ਚੋਂ ਕਰ ਦਾਂਗੇ। ਨੰਬਰ ਬੋਲ ਦਿਓ ਜੀ।
ਹੂੰ ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ। ਸੁਭਾਅ ਦੀ ਝੋਟੀ ਠੰਡੀ ਆ ਬਿਲਕੁਲ। ਇਹ ਦਿਖਾਈ ਆ ਤੋਕੜ ਗੱਬਣ ਤੇ ਇੱਧਰਲੇ ਬੰਨੇ ਤੁਹਾਨੂੰ ਦਿਖਾਤਾ ਤਾਜ਼ਾ ਮਾਲ ਬਿਲਕੁਲ। ਤੇ ਆਈਆਂ ਦਿਖਾ ਦੇ ਗਰੀ ਨਾੜਾਂ ਨੂੜਾਂ ਨੇੜੇ ਲਾ ਕੇ। ਉਹ ਕਾਲਾ ਕਹਿੰਦਾ ਰਹਿ ਗਈਆਂ ਤੁਸੀਂ ਨਾੜਾਂ ਨਹੀਂ ਖੋਲੀਆਂ, ਕੱਢਦੇ ਕਾਸਰ ਸਮਾਰ ਕੇ।
ਔਰ ਆ ਜਿਹੜਾ ਜਾਨਵਰ ਇਹਦਾ ਨਾਲ ਵੀ
ਤੇ ਨਾਲੇ ਪਿਛਲੇ ਬੰਨੇ ਉਹਦਾ ਆਰਡਰ ਦਿਖਾ ਦੇ, ਤੇਰਾਂ ਕਿਲੋ ਹਾਜ਼ਰ ਹੈ ਇਹਦੇ ਕੋਲ।
ਇੱਕ ਗੱਲ ਹੋਰ ਹੈ ਗੁਰੀ, ਚੱਲ ਆਪਣਾ
ਤੇ ਇੱਕ ਖੜੀ ਆ ਉਹ ਚਾਰ ਦੰਦ ਕੱਟੀ ਪਹਿਲੇ ਨੰਬਰ ਤੇ ਟੌਪ ਕੁਆਲਿਟੀ ਦੀ। ਇਹਨਾਂ ਚ ਜਿਹੜਾ ਵੀ ਪਸ਼ੂ ਪਸੰਦ ਆਊਗਾ।
ਇੱਕ ਗੱਲ ਹੋਰ ਵੀ ਹੈ ਬਾਈ, ਹੈ ਗੁਰੀ, ਆਪਣਾ ਵਪਾਰ ਲੈਣਾ, ਚੱਲ ਆਪਾਂ ਮਾਲ ਆਉਂਦਾ ਆਪਾਂ ਕੱਚੀ ਵੇ ਜੇ ਕਿਤੇ ਇੰਨੀਆਂ ਹੀ ਮੱਝਾਂ ਇੰਨੀਆਂ ਨੀ ਚੌੜੇ ਜਗਾਠੀ ਵਾਲੀਆਂ ਮੱਝਾਂ ਨੇ ਵੀ, ਮਤਲਬ ਕਿ ਦੁੱਧ ਵਾਲੀਆਂ ਨੇ ਸਾਰਾ ਜਾਨਵਰ, ਇਹ ਦੁੱਧ ਤਿਆਰ ਕਰ ਕਰ ਵੇਚੇ ਜਿੰਨੇ ਮਰਜ਼ੀ ਰੁਪਏ ਬਟੇ ਯਾਰ, ਜਿੰਨਾ ਮਰਜ਼ੀ ਦੁੱਧ ਲੈਣਾ ਆਪਾਂ ਨੂੰ ਐ ਹੋਇਆ ਵੀ ਚੱਲ ਆਪਣਾ ਨਾਲ ਦੀ ਨਾਲ ਮਾਲ ਵਿਕ ਜਾਂਦਾ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ, ਵੀ ਨਾਲ ਦੀ ਨਾਲ ਲੈ।
ਹੂੰ।
ਬਾਕੀ ਜਿਹੜੇ ਭਰਾ ਨੂੰ ਪਸ਼ੂ ਇਹਨਾਂ ਚੋਂ ਪਸੰਦ ਆਊਗਾ ਬਾਈ, ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।